ਹੈਲੋ ਫਰੈਂਡ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਤੁਹਾਡੀਆਂ ਦੁਆਵਾਂ ਦੇ ਸਦਕੇ ਜੀ, ਸਾਰਿਆਂ ਦੇ ਪਿਆਰ ਦੇ ਸਦਕੇ ਆਪਣੇ ਬੇਟੇ ਦਾ ਆਪਰੇਸ਼ਨ ਹੋ ਗਿਆ ਕੰਨ ਦਾ। ਵਧੀਆ ਫਰੈਂਡ, ਤੁਸੀਂ ਸਾਰੇ ਜਣਿਆਂ ਨੇ ਦੁਆਵਾਂ ਦਿੱਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਬੇਟੇ ਨੇ ਬੋਲਣਾ ਨਹੀਂ ਹੈਗਾ, ਟਾਂਕੇ ਲੱਗੇ ਹੋਏ ਆ ਫਰੈਂਡ ਆਏ ਕਰਕੇ ਇਹਨਾਂ ਦੇ। ਤੇ ਆ ਦੇਖੋ ਫਰੈਂਡ, ਜੇ ਮੇਰੀ ਸੇਵਾ ਕਰਦਾ ਸੀ ਨਾ, ਤੇ ਮੈਂ ਵੀ ਹੁਣ ਕਿੰਨੇ ਦਿਨ ਹੋ ਗਏ ਇਹਦੀ ਸੇਵਾ ਕਰਦਿਆਂ ਨੂੰ ਫਰੈਂਡ, ਮੇਰਾ ਵੀ ਫਰਜ਼ ਬਣਦਾ। ਦੇਖੋ ਆਪਾਂ ਦਲੀਆ ਬਣਾਇਆ, ਦਲੀਆ ਦੁੱਧ ਪਾ ਕੇ, ਤੇ ਹੁਣੇ ਹੀ ਤਾਜ਼ਾ ਤਾਜ਼ਾ ਬਣਾਇਆ ਫਰੈਂਡ। ਤੁਸੀਂ ਆ ਜਾਓ ਸਾਰੇ ਜਾਣੇ, ਖਾ ਲਓ ਆ ਕੇ। ਤੇ ਤੁਸੀਂ ਬਹੁਤ ਪਿਆਰ ਦਿੱਤਾ, ਸਤਿਕਾਰ ਦਿੱਤਾ। ਤੇ ਇੱਧਰ ਮਾਈ ਮੇਰੇ ਹਸਬੈਂਡ ਦੀਆਂ ਤੇ ਮੇਰੀਆਂ, ਅਸੀਂ ਤਾਂ ਫੁਲਕੇ ਲਾਉਂਦੇ ਆ ਫਰੈਂਡ, ਮੈਂ ਤਾਂ ਖਾਂਦੀ ਨਹੀਂ, ਮੈਂ ਤਾਂ ਦੋ ਦੋ ਤਿੰਨ ਕੀ ਮਸਾਂ ਖਾਊਂਗੀ। ਪਹਿਲੀ ਗੱਲ ਤਾਂ ਮੈਂ ਖਾਂਦੀ ਨਹੀਂ, ਪੰਜ ਸੱਤ ਫੁਲਕੇ ਹੀ ਲਾਉਣੇ ਆ, ਜੀ ਨਹੀਂ ਕਰਦਾ। ਤੇ ਸਵੇਰੇ ਇਹਨਾਂ ਦੇ ਫਰੈਂਡ ਆ ਵੀ ਬੋਤਲ ਵਿਚਾਰਿਆਂ ਦੇ ਲੱਗੇ ਆ, ਜਿਸ ਟੀਕੇ ਟੂਕੇ ਲੱਗੀ ਜਾਂਦੇ ਆ, ਬਾਹਲਾ ਦਰਦ ਹੋਇਆ ਵਿਚਾਰੇ ਦੇ ਤੜਕੇ। ਤੇ ਢਿੱਡ ਮੇਰਾ ਬਹੁਤ ਮੱਚਿਆ ਫਰੈਂਡ, ਬਹੁਤ ਜ਼ਿਆਦਾ। ਤੇ ਬਾਕੀ ਤੁਹਾਡਾ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਦਿੱਤਾ। ਅੱਜ ਮੇਰਾ ਚਟਨੀ ਨੂੰ ਜੀ ਕਰਦਾ ਸੀ ਫਰੈਂਡ, ਪਰ ਦੁੱਧ ਸਭ ਤੋਂ ਦਾਲ ਪਈ ਆ ਕੱਦੂ ਦੀ ਪਰਸੋਂ ਵਾਲੀ, ਤੇ ਉਹਦੇ 'ਚ ਹੁਣ ਥੋੜਾ ਜਿਹਾ ਦੁੱਧ ਪਾ ਲਾਂਗੇ। ਤੇ ਉਹਨੂੰ ਕਹਿੰਦੇ ਹੁੰਦੇ ਨਾ ਪਾ ਲੱਸੀ ਨੂੰ ਪਾਣੀ ਪਾ ਕੇ ਵਧਾਈ ਜਾਓ ਤਾਂ ਵਧੀ ਜਾਊਗੀ। ਅੱਜ ਉਹੀ ਕੰਮ ਕਰਨਾ ਮੈਂ, ਕਿਉਂਕਿ ਮੇਰੇ ਘਰ ਵਾਲਾ ਵਿਚਾਰਾ ਐ ਨਹੀਂ ਕਹਿੰਦਾ ਗਾ ਵੀ ਤਾਜ਼ੀ ਬਣਾਓ ਜਾਂ ਆਹ ਕਰੋ, ਉਹ ਜਿੱਦਾਂ ਦੀ ਵੀ ਹੁੰਦੀ ਆ ਸੱਤ ਕਰਕੇ ਖਾ ਲੈਂਦਾ ਵਿਚਾਰਾ। ਕਿਉਂਕਿ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਵੀ ਸਬਜ਼ੀ ਰੋਟੀ 'ਚ ਕਦੇ ਨੱਕ ਨਹੀਂ ਮਾਰ ਕੇ ਖਾਣੀ ਚਾਹੀਦੀ। ਤੇ ਬਹੁਤ ਸਾਰੇ ਮੇਰੇ ਭੈਣ ਭਰਾ ਹੁਣ ਕਹਿਣਗੇ ਵੀ ਚੁੰਨੀ ਲੈ ਕੇ ਭਾਈ ਗਰਮੀ ਬਹੁਤ ਆ, ਨਹੀਂ ਲੈਤੀ ਜਾਂਦੀ, ਵੀ ਰੋਟੀ ਤੁਸੀਂ ਚੁੰਨੀ ਲੈ ਕੇ ਬਣਾਇਆ ਕਰੋ। ਤੁਹਾਨੂੰ ਪਤਾ ਫਰੈਂਡ ਗਰਮੀ ਬਹੁਤ ਆ। ਤੇ ਬਾਕੀ ਕਾਰਡ ਕੂਡ ਦਾ ਤਾਂ ਨਾ ਹੀ ਆ ਫਰੈਂਡ, ਪੈਸੇ ਬਹੁਤ ਲੱਗ ਗਏ। ਉਹ ਜਿਹੜਾ ਕਾਰਡ ਜਿਹਾ ਬਣਿਆ ਉਹਦਾ ਤਾਂ ਨਾਂ ਹੀ ਆ ਇੱਕ, ਵੀ ਕਾਰਡ ਚੱਲਦੇ ਆ, ਕੋਈ ਉਹਨਾਂ ਦਾ ਫਾਇਦਾ ਨਹੀਂ ਹੈਗਾ। ਤੇ ਹੋਰ ਜੇ ਤੁਸੀਂ ਰੋਟੀ ਖਾਣੀ ਆ ਤਾਂ ਭਾਈ ਆ ਜਾਓ। ਤੁਸੀਂ ਬਾਹਲੇ ਦਿਨ ਹੋ ਗਏ ਸੀ ਕਹੀ ਜਾਂਦਿਆਂ ਨੂੰ, ਮੈਨੂੰ ਬੇਟੇ ਨੇ ਹੁਣੇ ਹੀ ਦੱਸਿਆ। ਬੇਟਾ ਕਹਿੰਦਾ ਮੰਮੀ ਸਾਰੇ ਉਹ ਕਰੀ ਜਾਂਦੇ ਆ, ਕਹਿੰਦੇ ਵੀ ਬਲੌਗ ਨਹੀਂ ਬਣਾਇਆ, ਬਲੌਗ ਨਹੀਂ ਬਣਾਇਆ, ਵੀ ਅਸੀਂ ਇੰਤਜ਼ਾਰ ਕਰੀ ਜਾਂਦੇ ਆ। ਤੇ ਅੱਜ ਤੁਸੀਂ ਸਾਡਾ ਬਲੌਗ ਦੇਖ ਲਓਗੇ, ਅੱਜ ਅਸੀਂ ਪਾ ਦਿੰਨੇ ਆ ਬਲੌਗ ਜੀ ਤੁਹਾਡੇ ਵਾਸਤੇ ਸਪੈਸ਼ਲ। ਇਹਦੇ ਵਿਚਾਰੇ ਦੇ ਖੂਨ ਨਿਕਲੀ ਜਾਂਦਾ, ਖੂਨ ਦਿਖਾਈ।
ਤੇ ਖੂਨ ਨਿਕਲੀ ਜਾਂਦਾ ਤੇ ਮੈਨੂੰ ਤੜਕੇ ਮੈਂ ਲਵਾਉਣ ਵਾਗੀ ਟੀਕਾ। ਹਸਪੀਟਲ ਵਾਲੇ ਕਹਿੰਦੇ ਵੀ ਆਹ ਟੀਕੇ ਤੁਸੀਂ ਘਰੇ ਲਵਾ ਲਓ, ਵੀ ਤੁਹਾਡੇ ਪਿੰਡ ਦੇ ਡਾਕਟਰ ਤੋਂ ਲਵਾ ਲਓ। ਤੇ ਕੀ ਲਵਾਈਏ ਟੀਕੇ ਫਰੈਂਡ, ਉਹਨੇ ਤਾਂ ਨਾ ਤਾਂ ਟੀਕਾ ਖਰਾਬ ਕਰਤੇ ਸਾਡੇ ਸਾਢੇ ਚਾਰ ਸੌ ਦਾ, ਨਾਲੇ ਉਹਨੂੰ ਲਾਉਣਾ ਨਹੀਂ ਆਇਆ। ਤੇ ਘਰੇ ਫਿਰ ਦੂਰੀ ਵਾਲਾ ਹਸਪਤਾਲ 'ਚ ਲੈ ਕੇ ਗਏ ਇਹਨੂੰ, ਫਿਰ ਉੱਥੇ ਸਾਢੇ ਚਾਰ ਸੌ ਦੇ ਟੀਕੇ ਲਿੱਤੇ, ਫਿਰ ਉਹਨਾਂ ਨੇ ਲਾਏ। ਤੇ ਅਸੀਂ ਇੱਥੇ ਪਿੰਡ 'ਚ ਵਗ ਗਏ ਕਿਸੇ ਮੁੰਡੇ ਕੋਲੋਂ ਲਵਾਉਣ, ਡਾਕਟਰ ਸੀਗਾ ਉਹ, ਉਹਨੂੰ ਲਾਉਣੇ ਨਹੀਂ ਆਏ, ਉਹਨੇ ਦੋਨੇ ਟੀਕੇ ਖਰਾਬ ਕਰਤੇ, ਨਾਲੇ ਖੂਨ ਕੱਢਿਆ ਉਹ ਵੱਖ। ਤੇ ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ ਆ ਜੀ, ਜਿਨ੍ਹਾਂ ਨੇ ਆਪਾਂ ਨੂੰ ਪਿਆਰ ਦਿੱਤਾ ਇੰਨਾ। ਮੈਂ ਸਿਰਫ ਤੁਹਾਡੇ ਕਰਕੇ ਬਲੌਗ ਬਣਾਉਣੀ ਆ। ਹੁਣ ਦੇਖੋ ਵਿਚਾਰੇ ਦੇ ਆਰਾਮ, ਇਹ ਤਾਂ ਆਰਾਮ ਆਏ ਤੋਂ ਬਾਅਦ ਚ ਪਤਾ ਲੱਗੂਗਾ ਵੀ ਆਰਾਮ। ਮੈਨੂੰ ਭਾਈ ਝੂਠ ਬੋਲਤਾ ਉਹਨੇ ਤੁਹਾਡੇ ਵਾਲੀ ਨੇ, ਕਹਿੰਦੀ ਬਾਹਰ ਸੇਵਾ ਹੋਈ ਜਾਂਦੀ ਆ, ਜਾ। ਮੈਂ ਤਾਂ ਦਊਂ ਗੈਸ ਬੰਦ ਕਰਕੇ ਰੋਟੀਆਂ ਛੱਡ ਕੇ ਭੱਜ ਗਈ। ਕਹਿੰਦੇ ਮੁਰਗੀ ਸੇਵੇ ਤੇ ਬਾਈ ਜਾਂਦੀ ਆ। ਫੇਰ ਅੱਜ ਮੈਂ ਭੱਜੀ ਦਵਾ ਦਾ। ਫਿਰ ਗਰਮੀ ਵਾਲੀ ਆ, ਰੋਟੀਆਂ ਲਾਈ ਜਾਂਦੀ ਆ, ਰੋਟੀ ਰੋਟੀ ਲਾ ਲਾ। ਆ ਇਹਦੇ ਯਾਰ ਦੋਸਤ ਆਏ ਆ ਪਤਾ ਲੈਣ ਵਿਚਾਰੇ, ਮੇਰੇ ਮੁੰਡੇ ਦੇ ਦੋਸਤ ਆਏ ਆ, ਇਹ ਰੋਜ਼ ਆਉਂਦੇ ਆ ਪਤਾ ਲੈਣ ਵਿਚਾਰੇ ਜਵਾ ਹੈਂ।
ਛੋਟੇ ਛੋਟੇ ਛੋਟੇ।
ਹੋਰ ਪਤਾ ਲੈਣ ਆਉਂਦੇ ਆ ਰੋਜ਼। ਹੁਣ ਪਾਇਆ ਕਰਾਂਗੇ ਫਰੈਂਡ, ਨੂੰ ਸਹੀ ਹੋ ਜਾਂਦੇ, ਸ਼ਾਰਟ ਮੂਵੀਆਂ ਵੀ ਪਾਇਆ ਕਰਾਂਗੇ ਤੇ ਬਲੌਗ ਵੀ ਪਾਇਆ ਕਰਾਂਗੇ ਡੇਲੀ, ਕਿਉਂਕਿ ਹੁਣ ਇਹਨੇ ਪੰਦਰਾਂ ਵੀਹ ਦਿਨ ਆਰਾਮ ਹੀ ਕਰਨਾ ਬਸ।
ਅੱਠ ਦਿਨਾਂ ਬਾਅਦ
ਸੋਮਵਾਰ ਨੂੰ, ਪਰਸੋਂ ਪਰਸੋਂ ਆ ਨਾ ਸੋਮਵਾਰ, ਪਰਸੋਂ ਇਹਦੀ ਪੱਟੀ ਬਦਲੀ ਜਾਣੀ ਹੈ ਸੋਮਵਾਰ ਨੂੰ।
ਹੂੰ
ਟਾਂਕੇ ਮੈਨੂੰ ਲੱਗਦਾ ਸੱਤ ਦਿਨਾਂ ਤੋਂ ਕੱਟੇ ਜਾਣਗੇ। ਜਦੋਂ ਟਾਂਕੇ ਕੱਟੇ ਗਏ, ਉਦੋਂ ਬਾਅਦ ਅਸੀਂ ਸ਼ਾਰਟ ਮੂਵੀਆਂ। ਹਾਂ,
ਮੈंने ਆਪਦੇ ਸਾਰੇ ਚ ਸਮਝਾਤਾ।
ਇਹਨੇ ਬੋਲਣਾ ਨਹੀਂ ਫਰੈਂਡ, ਇਹ ਬਣਾਇਆ ਕਰੂਗਾ।
ਇਹ ਕਹਿੰਦਾ ਮੈਂ ਕੈਮਰਾਮੈਨ ਆ,
ਹਾਂ, ਜਮਾ right right good.
Cameraman cameraman ਇਹ ਆ।
ਫਿਲਮਾਂ ਬਹੁਤ ਸੋਹਣੀਆਂ ਬਣਾਉਂਦਾ, ਜੇ ਕਿਸੇ ਨੇ ਫਿਲਮ ਸ਼ੂਟ ਕਰਾਉਣੀ ਹੈ।
ਹਾਂ, ਤੈਨੂੰ ਵਾਲੇ ਇਧਰ ਆ। ਬਸ ਫਿਲਮ ਚ ਆ। ਇਹ ਮੇਰਾ ਦੋਸਤ, ਹਾਈ ਕਰ, ਹਾਈ।
ਹਾਂ, ਇੱਕ ਹੋਰ ਆ ਗਿਆ।
ਇੱਕ ਹੋਰ ਆ ਗਿਆ
ਸਤਿ ਸ੍ਰੀ ਅਕਾਲ ਬੁਲਾ
ਸਤਿ ਸ਼੍ਰੀ ਅਕਾਲ
ਜੀ ਕਹੀਦਾ ਹੁੰਦਾ।
ਜੀ।
ਹਾਂ, ਇਹ ਚੇਲਾ ਜੀ ਫਰੈਂਡ, ਮੇਰੇ ਮੁੰਡੇ ਦਾ ਚੇਲਾ।
ਜੀ।
ਉਹੀ ਝੇੜ ਝੂੜ ਮਾਰੀ ਜਾਂਦੀ ਆਂਟੀ।
ਫਰੈਂਡ, ਇਹ ਚੇਲਾ ਮੇਰੇ ਮੁੰਡੇ ਦਾ।
ਆਂਟੀ, ਜਿਹੜੀ ਇਹ ਕੜੀ ਲੱਭੀ ਸੀ ਸਾ- ਸਾਨੂੰ ਅਸੀਂ ਦੇ ਦਿੱਤੀ ਸੀ ਨਾ।
ਹਾਂ, ਮੇਰੀ ਮੇਰੀ ਗੁੱਲੂ ਦੀ ਸੀ। ਕੀ ਕਹਿੰਦਾ ਇਹ?
ਇਹ ਕਹਿੰਦਾ ਮੈਂ- ਤੂੰ- ਤੂੰ ਦਿੱਤੀ ਨਹੀਂ ਹੋਊਗੀ, ਮੇਰੇ ਤੋਂ ਲੈ।
ਨਹੀਂ ਨਹੀਂ, ਇਹ ਸਾਡੀ ਚੀਜ਼ ਨਹੀਂ ਰੱਖਦੇ ਮੇਰੀ ਕੁੜੀ ਦੀ। ਕੁੜੀ ਮੇਰੀ ਇਹਨਾਂ ਦੀ ਭੈਣ ਆ। ਤੇ
ਨਾ, ਅਸੀਂ ਕਿਹੜਾ ਖਾਂਦੇ ਸੀ।
ਹਾਂਜੀ ਨੀਤਾ ਭੈਣ ਜੀ, ਰਾਮ ਰਾਮ ਦਿੱਲੀ ਵਾਲੀਏ। ਬਾਕੀ ਸਾਰੇ ਜਿੰਨੇ ਵੀ ਬਾਹਰ ਆ ਮੇਰੇ ਭੈਣ ਭਰਾ ਮੇਰੇ ਬਲੌਗ ਵੇਂਦੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਲਵ you truck ਭਰ ਕੇ। ਤੇ ਸਿਆਲ ਸ਼ੁਰੂ ਹੋਣ ਵਾਲੇ ਆ, ਫਿਰ ਸਾਗ ਬਣਾ ਬਣਾ ਖਵਾਉਣਾ। ਫਿਰ ਤੁਹਾਨੂੰ ਮੈਂ ਬਲੌਗ ਬਣਾ ਬਣਾ ਦਿਖਾਉਣੇ ਆ ਸਾਗ ਦੇ, ਨਾਲੇ ਫਿਰ ਤੁਸੀਂ ਸਾਗ ਖਾਓਗੇ ਤੇ ਨਾਲੇ ਵਾਕਈ ਕਹੋਗੇ ਵੀ ਹਾਂ Kirna ਸਾਗ ਬਣਾਇਆ। ਰੋਟੀਆਂ ਸਾਨੂੰ ਇੰਨੀਆਂ ਮੁੱਕਦੀਆਂ ਨਹੀਂ ਫਰੈਂਡ। ਕੀ ਰੋਟੀ ਤੈਨੂੰ ਖਾਣੀ ਨਹੀਂ? ਤੇਰੀ ਰੋਟੀ ਮਨਾ ਕੀਤੀ ਹੋਈ ਹੈ।
ਖਿਚੜੀ ਖਿਚੜੀ ਖਾ ਖਿਚੜੀ।
ਤੂੰ ਖਿਚੜੀ ਖਾਣੀ ਆ ਜਾਂ ਉਹ ਖਾਣੇ? ਰੋਟੀਆਂ ਥੋੜੀਆਂ ਵੀ ਨਾ ਹੋਣ ਕਿਤੇ ਘਰ ਵਾਲੇ ਤੋਂ ਗਾਲਾਂ ਪੈ ਜਾਣ। ਨਹੀਂ ਬਹੁਤ ਆ। ਅਸੀਂ ਫਰੈਂਡ ਅੱਜ ਭਟੂਰੇ ਖਾ ਲਏ, ਅਸੀਂ ਗਏ ਸੀ ਕਚਹਿਰੀ ਬਠਿੰਡੇ। ਤੇ ਤੈਨੂੰ ਮੈਂ ਦੱਸਦੀ ਆ, ਉੱਥੇ ਸਾਡੇ ਕੁੜੀ ਦਾ ਉਹ ਆਧਾਰ ਕਾਰਡ ਅਪਡੇਟ ਕਰਾਉਣ ਗਏ ਸੀ ਤੇ ਉੱਥੇ ਸਾਡਾ ਨੰਬਰ ਸੀਗਾ ਇੱਕ ਸੌ ਚੌਦਾਂ ਤੇ ਸਾਨੂੰ ਲੱਗੀ ਸੀ ਭੁੱਖ ਤੇ ਮੈਂ ਤੇ ਮੇਰੀ ਬੇਟੀ ਭਾਈ, ਇਹ ਮੇਰੀ ਕੁੜੀ ਲੈ ਗਈ, ਆ ਆ ਗਈ ਨਿੱਕੀ ਜੀ, ਇਹ ਲੈ ਗਈ।
ਇਹਨੂੰ ਖਾਣ ਨਹੀਂ ਦਿੱਤੇ। ਮੰਮਾ,
ਫਿਰ ਅਸੀਂ ਭਟੂਰੇ ਖਾਦੇ।
ਇਹਨੇ ਵੀ ਕਰਦੇ ਬੱਬੂ ਨੇ।
ਬੱਬੂ ਨੇ ਤਾਂ ਹਜੇ ਖਾਣੇ ਨਹੀਂ ਫਰੈਂਡ, ਅੱਠ ਦਿਨ ਇਹਨੂੰ ਤਾਂ ਰੋਟੀ ਦਾ ਮੂੰਹ ਹੀ ਨਹੀਂ ਦਿਖਾਉਣਾ।
ਹੋਰ।
ਤੇ ਤਰਸਦਾ ਬਹੁਤ ਹੈ ਇਹ ਰੋਟੀ ਨੂੰ ਵਿਚਾਰਾ।
ਗੁੱਲੂ ਫੋਨ ਚੱਲੀ ਜਾਂਦਾ ਹੁਣ।
ਉਹ ਚਲਾਇਆ, ਮੇਰਾ ਬਲੌਗ ਚੱਲੀ ਜਾਂਦਾ, ਚਲਾਇਆ।
ਹੈ
ਬਾਕੀ ਫਰੈਂਡ ਤੁਸੀਂ ਸਾਰਿਆਂ ਨੇ ਬਸ ਦੁਆ ਕਰੋ ਵੀ ਛੇਤੀ ਆਪਣਾ ਤੋਰੀ ਠੀਕ ਹੋ ਜੇ ਤੇ ਆਪਾਂ ਤੁਹਾਨੂੰ ਵਧੀਆ ਵਧੀਆ ਸ਼ਾਰਟ ਮੂਵੀਆਂ, ਵਧੀਆ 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 ਮਜ਼ਾਕਾਂ ਵਾਲੀਆਂ, ਹਾਸਿਆਂ ਵਾਲੀਆਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਮਨ ਮੇਰਾ ਵੀ ਨਹੀਂ ਲੱਗਦਾ, ਕਿਉਂਕਿ ਆਪਾਂ ਸਾਰਾ ਦਿਹਾੜੀ ਹਨਾ ਚੌੜ ਚੱਪਾ ਕਰਦੇ।
ਤੋਰੀ ਮੂੰਹ।
ਮੈਂ ਇੰਸਟਾਗ੍ਰਾਮ ਤੇ ਵੀ ਘੱਟ ਹੀ ਵੀਡੀਓ ਪਾਉਂਦੀ ਆ ਹੁਣ, ਤੇ ਕਿਉਂਕਿ ਇਹ ਇਹ ਬਣਾਉਂਦਾ ਹੁੰਦਾ ਵਿਚਾਰਾ, ਇਹਨੂੰ ਮੇਰਾ ਜੀ ਨਹੀਂ ਕਰਦਾ ਤੰਗ ਕਰਨ ਨੂੰ ਹੁਣ। ਤੇ ਬਾਕੀ ਕਿਆ ਕਹਿੰਦੇ ਆ, ਕੋਈ ਨਾ ਉਹਨੂੰ ਸਹੀ ਹੋ ਜਾਣ ਦੇ ਫਰੈਂਡ। ਬਾਕੀ ਤੁਹਾਨੂੰ ਚਟਨੀ ਰੋਟੀ ਖਾਵਾਂਗੇ ਮੈਂ ਕਿਤੇ ਚਟਨੀ ਰੋਟੀ ਜਦ ਤੁਸੀਂ ਸਾਡੇ ਪਿੰਡ ਆਏ, ਪੱਕਾ ਪ੍ਰੋਮਿਸ ਆ।
ਚਟਨੀ।
ਜਿਹੜੇ ਜਿਹੜੇ ਚਟਨੀ ਦੇ ਸ਼ੌਕੀਨ ਆ ਉਹ ਲਾਲ ਦਿਲ ਜ਼ਰੂਰ ਭੇਜ ਦਿਓ, ਮੈਨੂੰ ਉਹਨਾਂ ਦਾ ਪਤਾ ਲੱਗ ਜੂ, ਕਿਉਂਕਿ ਮੈਨੂੰ ਕਮੈਂਟ ਤਾਂ ਪੜ੍ਹਨੇ ਨਹੀਂ ਆਉਂਦੇ। ਤੇ ਜਿਹਨੇ ਜਿਹਨੇ ਲਾਲ ਚਟਨੀ ਖਾਣੀ ਆ ਨਾ ਲਸਣ ਵਾਲੀ, ਸਾਬਤੀਆਂ ਮਿਰਚਾਂ ਦੀ, ਤੇ ਦਿਲ ਜ਼ਰੂਰ ਭੇਜ ਦਿਓ ਕਮੈਂਟਾਂ ਦੇ ਵਿੱਚ, ਮੈਨੂੰ ਪਤਾ ਲੱਗ ਜੂਗਾ ਵੀ ਹਾਂ ਬੰਦੇ ਵਾਕਈ ਇਹ ਸ਼ੌਕੀਨ ਆ ਚਟਨੀ ਦੇ।
ਲਾਲ ਚਟਨੀ ਦੀ।
ਤੇ ਹਾਂ ਲਾਲ ਚਟਨੀ ਦੀ, ਤੇ ਮੈਂ ਜ਼ਰੂਰ ਤੁਹਾਨੂੰ ਚਟਨੀ ਬਣਾ ਕੇ ਖਵਾਉਣੀ ਆ ਫਰੈਂਡ, ਜੋ ਮਰਜ਼ੀ ਹੋ ਜੇ, ਚਾਹੇ ਆਪਣਾ ਇੱਧਰਲਾ ਪਾਸਾ ਨਾ ਇੱਧਰ ਹੋ ਜੇ, ਠੀਕ ਹੈ।
ਸੂਰਜ ਇੱਧਰੋਂ ਦੀ ਇੱਧਰ ਨਿਕਲ ਗਿਆ।
ਹਾਂ ਆਪਾਂ ਦੇਣੀ ਉਲਟ ਪਾਸੇ ਚੜਾਉਣ ਲਾ ਦਾਂਗੇ। ਹੋਰ ਦੱਸੋ, ਚਟਨੀ ਬਣਾ ਕੇ।
ਫਰੈਂਡ। ਤੇ ਜਿਹਨੇ ਚਟਨੀ ਚਟਨੀ ਖਾਣੀ ਤੇ ਕਰਾ ਦੇਣੀ Kirna ਨੇ ਚਟਨੀ ਚਟਨੀ ਚਟਨੀ। ਹਾਂ ਬੋਲ ਤੋਰੀ, ਕੀ ਕਹਿੰਦਾ? ਇਸ਼ਾਰੇ ਕਰੀ ਜਾਂਦਾ ਫਰੈਂਡ। ਇਹ ਕਹਿੰਦਾ ਨਾ ਤੂੰ ਐ ਕਹਿ ਦੇ ਵੀ ਹਾਂਜੀ ਫਰੈਂਡ, ਤੇ ਤੁਸੀਂ ਮੇਰੇ ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੇ ਤੁਹਾਨੂੰ ਅੱਜ ਛੋਟਾ ਜਿਹਾ ਵਲੋਗ ਬਣਾ ਕੇ ਦਿਖਾਇਆ, ਬੇਟੇ ਨੂੰ ਆਪਣੇ ਨੂੰ ਸਹੀ ਹੋ ਜਾਣ ਦੇ। ਤੇ ਸੋਹਣੇ ਸੋਹਣੇ ਕਮੈਂਟ ਕਰਿਓ ਤੇ ਦੁਆ ਜ਼ਰੂਰ ਕਰਿਓ ਪ੍ਰਮਾਤਮਾ ਅੱਗੇ, ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਕਰਿਓ ਵੀ ਆਪਣਾ ਬੱਚਾ ਛੇਤੀ ਠੀਕ ਹੋ ਜੇ, ਕੋਈ ਪ੍ਰੋਬਲਮ ਨਾ ਆਵੇ ਆਪਰੇਸ਼ਨ ਤੋਂ ਬਾਅਦ। ਤੇ ਫਿਰ ਤੁਹਾਨੂੰ ਸ਼ਾਰਟ ਮੂਵੀਆਂ ਦਿਖਾਵਾਂਗੇ ਵਧੀਆ ਵਧੀਆ ਕਰਕੇ, ਕਿਦਾਰ ਕਿਦਾ ਕਿਦਾ ਦੀਦਾਰ ਵਧੀਆ ਵਧੀਆ ਕਰੂੰਗੇ। Kirna Kiran bathinda ਦੇ ਨਾਰੇ ਜ਼ਰੂਰ ਲਾਇਆ ਕਰੋ ਤੁਸੀਂ, Kiran bathinda ਜਿੰਦਾਬਾਦ, ਕਿਉਂਕਿ ਆਪਾਂ ਹਾਸਿਆਂ ਦੇ ਹਾਸਿਆਂ ਦੇ।
ਬਾਏ bye.
Bye bye.